ਚੰਡੀਗੜ੍ਹ ਏਅਰਪੋਰਟ ਵਿੱਚ C I S F ਦੇ ਵਿੱਚ ਤੈਨਾਤ kulwinder kaur ਨਾਮ ਦੀ ਪੰਜਾਬਣ ਧੀ ਨੇ ਅ, kangna ranaut ਦੇ ਮੂੰਹ ਦੇ ਉੱਤੇ ਚਪੇੜ ਮਾਰ ਕੇ ਉਹਨੂੰ ਉਹਦੀ ਆਖੀ ਗੱਲ ਦਾ ਜਵਾਬ ਦਿੱਤਾ, ਜਿਹਦੇ ਵਿੱਚ ਉਹਨੇ ਕਿਸਾਨੀ ਸੰਘਰਸ਼ ਵੇਲੇ ਇਹ ਬਿਆਨ ਦਿੱਤਾ ਸੀ ਕਿ ਸੌ ਸੌ ਰੁਪਈਏ ਦੇ ਵਿੱਚ ਇਹ ਧੀਆਂ, ਇਹ ਮਾਵਾਂ ਜਿਹੜੀਆਂ ਨੇ ਉਹ ਮੋਰਚੇ ਦੇ ਵਿੱਚ ਦਿਹਾੜੀਆਂ ਤੇ ਸ਼ਾਮਲ ਹੋਈਆਂ ਨੇ। ਇਸ ਪੰਜਾਬ ਦੀ ਧੀ ਨੇ ਆਪਣੀ ਅਣਖ ਦਾ ਸਬੂਤ ਦਿੱਤਾ ਤੇ ਪੰਜਾਬ ਵਾਲਿਓ ਵੇਖਿਓ ਕਿਤੇ ਹੁਣ ਇਹਦੀ ਅ, ਪਿੱਠ ਨਾ ਲੱਗ ਜਾਵੇ, ਇਹਨੂੰ ਕੱਲੀਆਂ ਨਾ ਛੱਡ ਦਿਓ, ਕਿਉਂਕਿ ਜਿਹਦੇ ਉਹਨੇ ਚਪੇੜ ਮਾਰੀ ਹੈ ਉਹ ਬੀਜੇਪੀ ਦੀ ਬੜੀ ਅ, ਚਾਵਾਂ ਨਾਲ ਪਾਲੀ ਹੋਈ ਚਵਲ ਹੈ। ਤੇ ਜਿਹੜੇ ਹੁਣ ਉਸ ਧੀ ਦੇ ਖਿਲਾਫ ਪੋਸਟਾਂ ਤੱਕ ਵੀ ਪਾਉਣਗੇ, ਉਸ ਧੀ ਦੇ ਖਿਲਾਫ ਕਾਰਵਾਈ ਤੱਕ ਦੀ ਮੰਗ ਕਰਨਗੇ, ਉਹਨਾਂ ਨੂੰ ਜਵਾਬ ਤੁਸੀਂ ਦੇਣਾ। ਇਸ kulwinder kaur ਨਾਮੀ ਧੀ ਨੇ ਪੰਜਾਬ ਦੀ ਅਣਖ ਦਾ ਸਬੂਤ ਦਿੱਤਾ। ਸਤਿਆਪਾਲ ਮਲਿਕ ਨੇ ਇੱਕ ਗੱਲ ਆਪਣੇ ਇੰਟਰਵਿਊ ਦੇ ਵਿੱਚ ਆਖੀ ਸੀ ਕਿ ਇਹ ਪੰਜਾਬ ਹੈ, ਪੰਜ ਸੌ ਸਾਲ ਬਾਅਦ ਵੀ ਆਪਣਾ ਵੈਰ ਨਹੀਂ ਭੁੱਲਦਾ। ਉਸ ਗੱਲ ਦਾ ਸਬੂਤ ਅੱਜ ਇਸ ਭੈਣ ਨੇ ਦਿੱਤਾ। ਕਿਸਾਨੀ ਸੰਘਰਸ਼ ਲੰਘੇ ਤੋਂ ਬਾਅਦ ਵੀ ਇਸ ਭੈਣ ਨੂੰ ਜਿੱਥੇ ਮੌਕਾ ਮਿਲਿਆ ਨੇ ਉਸ ਗੱਲ ਦਾ ਉਹਦੀ ਦਾ ਜਵਾਬ ਦਿੱਤਾ। ਤੇ ਪੰਜਾਬ ਵਾਲਿਓ ਤਗੜੇ ਹੋ ਕੇ ਇਹਦੀ ਪੈਰਵਾਈ ਕਰਿਓ, ਤਗੜੇ ਹੋ ਕੇ ਇਹਦੇ ਨਾਲ ਖੜਿਓ, ਕਿਤੇ ਇਹ ਨਾ ਹੋਵੇ ਕਿ ਭੈਣ ਕੱਲੀ ਪੈ ਜਾਵੇ। ਬਹੁਤ ਸਾਥ ਦਿੰਦੇ ਜੇ ਤੁਸੀਂ ਰੀਲਾਂ ਵਾਲੀਆਂ ਦਾ, ਜਿਹੜੀਆਂ ਅੰਗਾਂ ਦੀਆਂ ਪ੍ਰਦਰਸ਼ਨ ਕਰਦੀਆਂ ਨੇ, ਅੰਗਾਂ ਦੀ ਨੁਮਾਇਸ਼ ਕਰਦੀਆਂ ਨੇ, ਪੁੱਠੀਆਂ ਸਿੱਧੀਆਂ ਹੋ ਕੇ ਵੀਡੀਓ ਬਣਾਉਂਦੀਆਂ ਨੇ, ਉਹਨਾਂ ਨੂੰ ਤੇ ਬੜਾ ਸ਼ੇਅਰ ਕਰਦੇ ਜੇ, ਪਰ ਇਸ ਭੈਣ ਨੂੰ ਸ਼ੇਅਰ ਕਰਿਓ, ਇਸ ਭੈਣ ਦੀ ਸਪੋਰਟ ਜ਼ਮੀਨੀ ਪੱਧਰ ਦੇ ਉੱਤੇ ਕਰਿਓ। ਤੇ ਕੁਝ ਉਹ ਲੀਰਾਂ ਜਿਹੜੀਆਂ ਇੱਥੇ ਆ ਕੇ ਵਿਦਵਾਨੀ ਘੋਟਦੀਆਂ ਨੇ ਨਾ ਕਿ ਮਾੜੀ ਹੋਈ, ਸਿੱਖਾਂ ਦਾ ਅਕਸ ਖਰਾਬ ਹੋਇਆ, ਇਹ ਹੋਇਆ, ਆਪਣੀ ਵਿਦਵਾਨੀ ਆਪਣੇ ਤੱਕ ਰੱਖੋ। ਜੇ ਤੁਹਾਨੂੰ ਅਣਖ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਨਾ, ਤੇ ਇਹਦਾ ਮਤਲਬ ਕਿ ਇਹ ਨਹੀਂ ਹੈ ਕਿ ਸਾਰੇ ਪੰਜਾਬ ਨੂੰ ਨਹੀਂ ਹੈ। ਸੋ ਤਗੜੇ ਹੋ ਕੇ ਪੰਜਾਬ ਵਾਲਿਓ ਇਹਦਾ ਸਾਥ ਦਿਓ। ਇਸ ਸ਼ੇਰਨੀ ਮਾਂ ਦੀ ਜਾਈ ਨੇ ਉਹ ਕੰਮ ਕੀਤਾ ਜਿਹੜਾ ਅ, ਕਿਸਾਨੀ ਸੰਘਰਸ਼ ਵੇਲੇ ਜਿਸ ਅ, ਜਨਾਨੀ ਨੇ ਆਪਣੇ ਮੂੰਹ ਦੇ ਵਿੱਚੋਂ ਬਹੁਤ ਜ਼ਿਆਦਾ ਗੰਦ ਸਾਡੇ ਮਾਵਾਂ ਭੈਣਾਂ ਲਈ ਬਕਿਆ ਸੀ, ਤੇ ਇਹਨੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਸਲੂਟ ਆ ਤੈਨੂੰ ਭੈਣੇ।